ਦਰਸ਼ਕੋ, ਦੇਖ ਸਕਦੇ ਹੋ ਤਸਵੀਰਾਂ, ਪੂਰਵ ਮੁੱਖ ਮੰਤਰੀ, ਡਿਪਟੀ ਸੀਐਮ ਜਿਹੜੇ ਓਮ ਪ੍ਰਕਾਸ਼ ਸੋਨੀ ਜੀ ਦਾ ਅੱਜ ਜਨਮ ਦਿਨ ਹੈ। ਹਰ ਸਾਲ ਹੀ ਇਹਨਾਂ ਦੇ ਦੇਖ ਸਕਦੇ ਹੋ ਚਾਹਣ ਵਾਲੇ ਕੇਕ ਲੈ ਕੇ ਆਉਂਦੇ ਆ ਤੇ ਸੋਨੀ ਸਾਹਿਬ ਨੂੰ ਵਧਾਈ ਦਿੰਦੇ ਆ ਕੇਕ ਕੱਟ ਕੇ। ਦੇਖ ਸਕਦੇ ਹੋ ਸਾਰੀ ਟੀਮ ਪਹੁੰਚੀ ਹੈ ਸੋਨੀ ਸਾਹਿਬ ਦੀ। ਸੈਂਟਰ ਹਲਕੇ ਤੇ ਹੈਗਾ ਹੀ ਹੈਗਾ ਜਿਹੜੇ ਲੋਕ ਇਹਨਾਂ ਨੂੰ ਪਿਆਰ ਕਰਦੇ ਆ, ਪਰ ਪੰਜਾਬ ਦੇ ਵਿੱਚ ਹੀ ਇਹਨਾਂ ਨੂੰ ਲੋਕ ਪਿਆਰ ਕਰਦੇ ਆ। ਦੇਖ ਸਕਦੇ ਹੋ ਦੂਰੋਂ ਦੂਰੋਂ ਆਉਂਦੇ ਆ। ਪਾਰਸ਼ਦ ਪਤੀ ਗੁਰਦੇਵ ਸਿੰਘ ਦਾਰਾ ਜੀ ਵੀ ਆਸ਼ੀਰਵਾਦ ਲੈਣ ਆਏ ਆ ਸੋਨੀ ਸਾਹਿਬ ਦੇ ਜਿਹੜੇ ਜਨਮ ਦਿਨ ਤੇ ਕੇਕ ਕੱਟ ਕੇ ਵਧਾਈ ਦੇਣ ਪਹੁੰਚੇ ਆ। ਦੇਖ ਸਕਦੇ ਹੋ ਸਾਰੀ ਟੀਮ ਸੋਨੀ ਸਾਹਿਬ ਦੀ।
ਤੈਨੂੰ ਬੰਦੇ ਨਹੀਂ ਬਾਕੀ ਨਜ਼ਰ ਆਉਂਦੇ।
ਪੂਰਬ ਪਾਰਸ਼ਦ ਪਤੀ ਕੌਂਟੀ ਭਾਜੀ ਪਹੁੰਚੇ ਆ, ਪਾਰਸ਼ਦ ਅਮਿਤ ਕੁਮਾਰ ਜੀ ਪਹੁੰਚੇ, ਸ਼ਹਿਰ ਵਾਸੀ ਪਹੁੰਚੇ ਆ ਸਾਰੇ। ਆ ਦੇਖ ਸਕਦੇ ਹੋ ਸੈਂਟਰ ਹਲਕਾ ਇੱਥੇ ਵੱਡੀ ਗਿਣਤੀ ਦੇ ਨਾਲ ਪਹੁੰਚਿਆ ਕੇਕ ਕੱਟ ਕੇ ਵਧਾਈ ਦੇਣ। ਦੇਖ ਸਕਦੇ ਹੋ ਸੈਂਟਰ ਹਲਕੇ ਦੇ ਲੋਕ ਇੱਥੇ ਪਹੁੰਚੇ ਆ, ਪਾਰਸ਼ਦ ਅਮਿਤ ਜੀ ਵੀ ਪਹੁੰਚੇ ਆ, ਸਾਊਥ ਹਲਕੇ ਦੇ ਵੀ ਲੋਕ ਪਹੁੰਚੇ ਆ। ਦੇਖ ਸਕਦੇ ਹੋ ਸ਼ਹਿਰ ਵਾਸੀ, ਇਹ ਸਾਰੇ ਸ਼ਹਿਰ ਦੇ ਅਲੱਗ-ਅਲੱਗ ਹਲਕਿਆਂ ਦੇ ਵਿੱਚੋਂ ਲੋਕ ਸੋਨੀ ਸਾਹਿਬ ਨਾਲ ਪਿਆਰ ਕਰਦੇ ਆ। ਰਿੰਕੂ ਜੀ ਵੀ ਆਪਣੇ ਭਰਾਵਾਂ ਦੇ ਨਾਲ ਪਹੁੰਚੇ ਆ, ਕੇਕ ਕੱਟ ਕੇ ਮੂੰਹ ਮਿੱਠਾ ਕਰਾ ਕੇ ਡਿਪਟੀ ਸੀਐਮ ਜਿਹੜੇ ਪੂਰਵ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਜੀ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਪਾਰਸ਼ਦ ਅਮਿਤ ਕੁਮਾਰ ਵਿੱਕੀ ਜੀ ਵੀ ਆਏ ਆ।
ਨਹੀਂ, ਨਹੀਂ, ਨਹੀਂ। ਸੇਵਾ ਦੱਸਿਆ ਕਰੋ ਛੋਟੇ ਭਰਾ ਨੂੰ। ਤੇ ਹਰ ਨਾਲ ਹਰ ਸਵਾਮੀ ਜੀ ਹਰੇ ਖਾਸ।
ਸਮਿਤ?
ਨਹੀਂ, ਨਹੀਂ, ਸਵਾਮੀ ਉਹ ਬਾਬਾ। ਪ੍ਰੋਪਰਟੀ ਦਾ ਵੀ ਕਰਦੇ ਆ। ਹਾਂਜੀ, ਹਾਂਜੀ।
ਜਿਹੜੇ ਇਹਨਾਂ ਦੇ ਸ਼ਹਿਰ ਅੰਮ੍ਰਿਤਸਰ ਪੂਰਾ ਸ਼ਹਿਰ ਪਿਆਰ ਕਰਦਾ, ਅਲੱਗ-ਅਲੱਗ ਹਲਕਿਆਂ ਚੋਂ ਜਿਹੜੇ ਪੂਰਵ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਜੀ ਦੇ ਜਨਮ ਦਿਨ ਤੇ ਕੇਕ ਕੱਟ ਕੇ ਵਧਾਈਆਂ ਦੇਣ ਪਹੁੰਚੇ ਆ। ਸਵੇਰ ਦਾ ਹੀ ਦੇਖ ਸਕਦੇ ਹੋ ਉੱਥੇ ਮੇਲਾ ਲੱਗਾ, ਚਾਹਣ ਵਾਲੇ ਇਹਨਾਂ ਦੇ ਸੋਨੀ ਸਾਹਿਬ ਦੇ ਵਧਾਈ ਦੇਣ ਪਹੁੰਚੇ ਆ।
ਔਰ ਇਹ ਬੜੀ ਸਾਡੇ ਵਾਸਤੇ ਅੱਜ ਮਾਣ ਦੀ ਗੱਲ ਹੈ ਕਿ ਉੱਤੋਂ 25 ਦਸੰਬਰ ਜਿਹੜਾ ਐਡਾ ਵੱਡਾ ਦਿਨ ਹੈ ਮਹਾਰਾਜ ਦਾ ਵੀ, ਅੱਜ ਸੋਨੀ ਸਾਹਿਬ ਦਾ ਵੀ ਜਨਮ ਦਿਨ ਹੈ। ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਔਰ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਦੁਬਾਰਾ ਇਹ ਪੰਜਾਬ ਦੀ ਬਾਗਡੋਰ ਸੰਭਾਲਣ ਔਰ ਪੰਜਾਬ ਨੂੰ ਸਹੀ ਲੀਹ ਤੇ ਲੈ ਕੇ ਆਉਣ, ਤਾਂ ਕਿ ਵੇਖਣ ਹੀ ਡਏ ਤੁਸੀਂ ਹੁਣ ਕਿਹੜੇ ਮਾਹੌਲ ਚੱਲਣ ਡਏ ਆ। ਔਰ ਅਸੀਂ ਤੇ ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਾਂਗੇ ਕਿ ਸੋਨੀ ਸਾਹਿਬ ਵਰਗੇ ਚੰਗੇ ਬੰਦੇ ਜਿਹੜੇ ਆ, ਚੰਗੇ ਲੀਡਰ ਆ, ਉਹੋ ਹੀ ਸਮਾਜ 'ਚ ਅੱਗੇ ਆਉਣੇ ਚਾਹੀਦੇ ਆ, ਹੋਰ ਕੋਈ ਨਹੀਂ।
ਕੋਟੀ ਭਾਜੀ, ਕੀ ਕਹਿਣਾ ਚਾਹੋਗੇ, ਅੱਜ ਸਾਹਿਬ ਦਾ ਜਨਮ ਦਿਨ ਹੈ?
ਮੈਂ ਤੇ ਇਹ ਮੁਬਾਰਕ ਵਾਲੇ ਦਿਨ ਸੋਨੀ ਸਾਹਿਬ ਨੂੰ ਜਨਮ ਦਿਨ ਦੀ ਮੁਬਾਰਕਬਾਦ ਦੇਣਾ ਚਾਹੁੰਦਾ। ਇਹ ਸ਼ਹਿਰ ਦੀ ਆਨ ਔਰ ਸ਼ਾਨ, ਪੂਰੇ ਸ਼ਹਿਰ ਦੀ ਆਨ ਔਰ ਸ਼ਾਨ ਸੋਨੀ ਸਾਹਿਬ ਦਾ ਜਨਮ ਦਿਨ ਆ। ਲੋਕੀ ਇਹਨਾਂ ਨਾਲ ਪਿਆਰ ਕਰਦੇ ਨੇ। ਐਸੇ ਤਰੀਕ ਦੇ ਲੋਕੀ ਲੰਗਰ ਵੀ ਲਗਾਉਂਦੇ ਨੇ, ਬੇਟੀਆਂ ਦਾ ਵਿਆਹ ਵੀ ਕਰਦੇ ਨੇ। ਕਈ ਸਾਲਾਂ ਤੋਂ ਮੈਂ ਦੇਖਦਾ ਆ ਰਿਹਾ ਸੋਨੀ ਸਾਹਿਬ ਦੇ ਪ੍ਰੋਗਰਾਮ ਵਿੱਚ, ਜਿਨ੍ਹਾਂ ਨੇ 25 ਦਸੰਬਰ ਨੂੰ ਲੰਗਰ ਵੀ ਲਾਣਾ, ਬੇਟੀਆਂ ਦਾ ਵਿਆਹ ਵੀ ਕਰਨਾ, ਬੜੇ ਪ੍ਰੋਗਰਾਮ ਕਰਦੇ ਨੇ ਔਰ ਲੋਕ ਇਹਨਾਂ ਨਾਲ ਇੰਨਾ ਪਿਆਰ ਕਰਦੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਪਰ ਆਪਾਂ ਸਵੇਰ ਤੋਂ ਵੇਖ ਰਹੇ, ਕੋਈ ਸਾਊਥ ਹਲਕਿਓਂ ਆਇਆ, ਕੋਈ ਵੈਸਟ ਤੋਂ, ਕੋਈ ਈਸਟ ਤੋਂ, ਮਗਰ ਹਰ ਇੱਕ ਹਲਕੇ 'ਚ ਇਹਨਾਂ ਨਾਲ ਪਿਆਰ।
ਸੋਨੀ ਸਾਹਿਬ ਹਲਕੇ ਨਾਲ ਨਹੀਂ ਬੱਝੇ ਹੋਏ, ਸੋਨੀ ਸਾਹਿਬ ਸ਼ਹਿਰ ਨਾਲ ਬੱਝੇ ਆ। ਸੋਨੀ ਸਾਹਿਬ ਨਾਲ ਸਾਰੀ ਦੁਨੀਆ ਪਿਆਰ ਕਰਦੀ ਹੈਗੀ ਆ। ਸੋਨੀ ਸਾਹਿਬ ਹਲਕਿਆਂ ਨਾਲ ਨਹੀਂ ਬੱਝਿਆ। ਇਹ ਪੂਰੇ ਸ਼ਹਿਰ ਦੇ, ਪੰਜਾਬ ਤੱਕ ਵੀ ਸਵੇਰੇ ਸਵੇਰੇ ਲੋਕੀ ਨੂੰ ਮੁਬਾਰਕਬਾਦ ਦੇ ਰਹੇ ਆ। ਦਿੱਲੀ ਤੱਕ ਦੇ ਲੋਕਾਂ ਦੇ ਫੋਨ ਆਏ ਸੋਨੀ ਸਾਹਿਬ ਦੇ ਜਨਮ ਦਿਨ ਦੇ ਆ। ਸੋਨੀ ਸਾਹਿਬ ਦਾ ਆਪਣਾ ਕੱਦ ਆ, ਆਪਣੀ ਸ਼ਹਿਰ 'ਚ ਪਛਾਣ ਹੈਗੀ ਆ।
ਹਾਂਜੀ। ਇਹ ਦੇਖ ਸਕਦੇ ਹੋ, ਕੇਕ ਤੋਂ ਕੇਕ ਕੱਟੇ ਜਾ ਰਹੇ ਆ, ਫੁੱਲਾਂ ਦੀਆਂ ਗੁਲਦਸਤਾ ਦੇ ਕੇ। ਵਿੱਕੀ ਭਾਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰੇ ਵੱਲੋਂ ਜੀ ਸਭ ਨੂੰ ਜੈ ਸ਼੍ਰੀ ਰਾਮ। ਮੈਂ ਕਹਿੰਦਾ ਜੀ, ਮੇਰੇ ਵੱਡੇ ਪਿਤਾ ਸਮਾਨ ਮੇਰੇ ਵਿਕਾਸ ਸੋਨੀ ਭਰਾ ਮੇਰਾ ਤੇ ਸੋਨੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਜਨਮ ਦਿਨ ਦੀਆਂ। ਇਹਨਾਂ ਨੂੰ ਚੜ੍ਹਦੀ ਕਲਾ ਭਗਵਾਨ ਰੱਖੇ ਜੀ। ਹਾਂਜੀ।
ਸਾਹਿਬ ਜੀ, ਲੋਕ ਪਿਆਰ ਕਰਦੇ ਆ ਤੁਹਾਨੂੰ, ਕੇਕ ਤੋਂ ਕੇਕ ਕੱਟੀ ਜਾ ਰਹੇ ਹੋ, ਕੀ ਕਹਿਣਾ ਚਾਹੋਗੇ? ਅੱਜ ਬੜਾ ਵੱਡਾ ਦਿਨ ਹੈ।
ਸ਼ੁਰੂ ਤੋਂ ਹੀ ਪਿਆਰ ਕਰਦੇ ਨੇ ਜੀ ਸਾਰੇ, ਮੇਰੇ ਪਰਿਵਾਰ ਦੇ ਮੈਂਬਰ ਹੀ ਨਹੀਂ, ਸਾਰਾ ਸ਼ਹਿਰ ਹੀ ਆਪਣਾ। ਸੋ ਅੱਜ ਸਵੇਰ ਦਾ ਹੀ ਮੇਲਾ ਲੱਗਾ। ਮੈਂ ਤੇ ਇਹਨਾਂ ਨੂੰ ਹੱਥ ਜੋੜਨਾ ਵੀ ਯਾਰ, ਇੰਨੇ ਕੇਕ ਨਾ ਲਿਆਇਆ ਕਰੋ। ਤੁਸੀਂ ਵੇਖੋ, ਹੁਣ 6 ਵੱਜ ਗਏ ਆ, 6:15 ਵੱਜ ਗਏ ਨੇ, ਹੁਣ ਤੱਕ ਵੀ ਸਾਰੇ ਆ ਰਹੇ ਨੇ। ਸੋ ਮੈਂ ਇਹਨਾਂ ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਆਪਣੇ ਪਿਆਰੇ ਸੱਜਣਾਂ ਦਾ ਧੰਨਵਾਦ ਕਰਨਾ, ਜਿਹੜੇ ਇੰਨਾ ਮੇਰੇ ਨਾਲ ਪਿਆਰ ਕਰਦੇ, ਸਾਡੇ ਪਰਿਵਾਰ ਨਾਲ ਪਿਆਰ ਕਰਦੇ।
ਜੀ।
Happy birthday, Soni Sahib. Happy birthday, happy birthday.
ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਪਿਆਰ ਕਰਦੇ ਆ ਲੋਕ ਸੋਨੀ ਸਾਹਿਬ ਨੂੰ। ਚੰਗਾ ਦਰਸ਼ਕੋ, ਤੁਸੀਂ ਵੀਡੀਓ ਲਾਈਕ ਕਰਕੇ ਕੰਗ੍ਰੈਚੁਲੇਸ਼ਨ ਲਿਖ ਕੇ ਸੋਨੀ ਸਾਹਿਬ ਨੂੰ ਵਧਾਈ ਦਿਓ।